ਸਰਕਾਰੀ ਮਹਿਕਮਿਆਂ ਵਿੱਚ ਤਰੱਕੀ ਲੈਣ ਲਈ ਬਹੁਤ ਪ੍ਰਤੀਯੋਗਤਾ 'ਚ ਆਪਣਾ ਗਲਾ ਵੱਢ ਪ੍ਰਤੀਯੋਗਤਾ ਚੱਲਦੀ ਹੈ। ਹਰ ਬੰਦਾ ਤਰੱਕੀ ਕਰਨਾ ਚਾਹੁੰਦਾ ਸਿੱਧੇ ਜਾਂ ਅਸਿੱਧੇ ਢੰਗ ਨਾਲ। ਹੁਣ ਸਾਡੇ ਮਹਿਕਮੇ ਵਿੱਚ ਹੀ ਸਿਪਾਹੀ ਤੋਂ ਹੌਲਦਾਰ ਬਣਨ ਦਾ ਇੱਕੋ ਹੀ ਤਰੀਕਾ ਕਿ B1 ਦਾ ਟੈਸਟ ਦਿੱਤਾ ਜਾਵੇ। ਉਸ ਟੈਸਟ ਵਿੱਚੋਂ ਜਿਹੜਾ ਪਾਸ ਹੁੰਦੇ ਆ, ਵੈਕੈਂਸੀਆਂ ਦੇ ਮੁਤਾਬਕ ਉਹਨਾਂ ਨੂੰ ਹੌਲਦਾਰ ਬਣਾਇਆ ਜਾਂਦਾ, ਫਿਰ ਉਹ ਅੱਗੇ ਤਰੱਕੀ ਕਰਦੇ ਆ। ਪਰ ਕਈ ਸੂਰਮੇ ਜਿਹੜੇ ਨਾ ਇਹਦੀ ਬਜਾਏ C2 ਲੈ ਲੈਂਦੇ ਆ। C2 ਹੁੰਦਾ ਵਾ ਕਿਸੇ ਨੂੰ ਕੋਈ ਚੰਗੇ ਕੰਮ ਵਾਸਤੇ ਹੌਲਦਾਰ ਦਾ ਰੈਂਕ ਦੇਣ ਦਾ, ਤਨਖਾਹ ਉਹਨੂੰ ਕਾਂਸਟੇਬਲ ਦੀ ਮਿਲਦੀ ਹੈ। ਉਹ C2 ਹੀ ਨਾ ਉਹ ਮੁੜ ਕੇ ਇੰਟਰ ਕਰਦੇ ਆ, ਇੰਟਰਮੀਡੀਏਟ ਕੋਰਸ ਕਰਦੇ ਆ, ਨਾ ਅੱਪਰ ਸਕੂਲ ਕੋਰਸ ਕਰਦੇ ਆ। ਉਹ ਕਈ C2 ਇਹੋ ਜਿਹੇ ਵੇਖੇ ਜਿਹੜੇ ਥਾਣੇ 'ਚ SHO ਲੱਗੇ, ਇੰਸਪੈਕਟਰ ਰੈਂਕ ਤੱਕ ਪਹੁੰਚ ਜਾਂਦੇ ਆ, ਕਾਂਸਟੇਬਲ ਹੀ SHO ਲੱਗ ਜਾਂਦੇ ਆ। ਇੱਕ ਫਿਰੋਜ਼ਪੁਰ SP headquarter ਹੁੰਦਾ ਸੀ, ਉਹਦਾ ਅਸਲੀ ਰੈਂਕ ਇੰਸਪੈਕਟਰ ਸੀਗਾ। ਉਹ ਦੋ ਰੈਂਕ ਵੈਸੇ ਹੀ ਲੈ ਕੇ ਉਹ ਸ਼੍ਰੀਮਾਨ ਜੀ SP headquarter ਲੱਗੇ ਸੀ ਤੇ ਕਈ ਸਾਲ ਲੱਗੇ ਰਹੇ। ਤੇ ਜਿਹੜੇ ਉਹਨਾਂ ਤੋਂ ਸੀਨੀਅਰ DSP ਹੁੰਦੇ ਸੀ, ਉਹ ਉਹਨੂੰ ਸਲੂਟ ਮਾਰਦੇ ਹੁੰਦੇ ਸੀ। ਪਰ ਇੱਕ ਮਹਿਕਮਾ ਇਹੋ ਜਿਹਾ ਵਾ ਜਿਹੜਾ ਮਹਿਕਮਾ ਕਦੀ ਵੀ ਜ਼ਿੰਦਗੀ 'ਚ ਤਰੱਕੀ ਨਹੀਂ ਕਰਨੀ ਚਾਹੁੰਦਾ। ਉਹਨਾਂ ਵਾਸਤੇ ਸਭ ਤੋਂ ਵੱਡੀ ਮੁਸੀਬਤ ਆ ਤਰੱਕੀ ਹੋ ਜਾਣਾ। ਉਹ ਮਹਿਕਮਾ ਆ ਪਟਵਾਰੀਆਂ ਦਾ। ਪਟਵਾਰੀ ਜਿਹੜਾ ਰੈਂਕ ਆ, ਉਹ ਚਾਹੁੰਦਾ ਕਿ ਮੈਂ ਪਟਵਾਰੀ ਭਰਤੀ ਹੋਵਾਂ, ਪਟਵਾਰੀ ਰਿਟਾਇਰ ਹੋਵਾਂ ਤੇ ਪਰਲੋਕ ਸਿਧਾਰਨ ਤੋਂ ਬਾਅਦ ਰੱਬ ਅੱਗੇ ਬੇਨਤੀ ਹੈ ਕਿ ਸ਼ਾਇਦ ਉਹਨੂੰ ਉੱਥੇ ਵੀ ਪਟਵਾਰੀ ਲਾ ਦਿੱਤਾ ਜਾਵੇ। ਉਹ ਜਸਵਿੰਦਰ ਭੱਲੇ ਦੀ ਇੱਕ ਸਕਿੱਟ ਆ ਵੀ ਕਿਸੇ ਪਟਵਾਰੀ ਨੂੰ ਕੁੱਤਾ ਪੈ ਗਿਆ ਤੇ ਪਟਵਾਰੀ ਕਹਿੰਦਾ, "ਕੁੱਤਿਆ, ਜੇ ਤੇਰੀ ਹੁੰਦੀ ਨਾ ਕਿਤੇ 4 ਮਰਲੇ ਪੈਲੀ ਤੇ ਤੈਨੂੰ ਮੈਂ ਦੱਸ ਦਿੰਦਾ ਪਟਵਾਰੀ ਕੀ ਹੁੰਦਾ ਵਾ।" ਕਿਉਂਕਿ ਪਟਵਾਰੀ ਤੋਂ ਉੱਪਰ ਕਾਨੂੰਗੋ ਰੈਂਕ ਹੁੰਦਾ ਤੇ ਕਾਨੂੰਗੋ ਤੋਂ ਉੱਪਰ ਤਹਿਸੀਲਦਾਰ ਬਹੁਤ ਘੱਟ ਬਣਦੇ ਆ, ਕਿਤੇ ਇੱਕ ਅੱਧਾ ਪਰਸੈਂਟ ਹੀ ਬਣਦੇ ਹੋਣਗੇ। ਹੁਣ ਕਾਨੂੰਗੋ ਦੇ ਉਹ ਰੈਂਕ ਦਾ ਪਟਵਾਰੀ ਤੋਂ ਉੱਪਰ ਹੁੰਦਾ, ਪਰ ਕੰਮ ਉਹਦੇ ਕੋਲ ਕੋਈ ਨਹੀਂ ਹੁੰਦਾ, ਨਾ ਕਿਸੇ ਨੂੰ ਫਰਦ ਦੇ ਸਕਦਾ, ਨਾ ਕਿਸੇ ਦਾ ਇੰਤਕਾਲ ਕਰ ਸਕਦਾ। ਬਸ ਵਿਹਲੇ ਆ ਕੰਮ ਉਹਦਾ, ਕਿਤੇ ਜ਼ਮੀਨ ਦੀ ਗਿਣਤੀ ਮਿਣਤੀ ਕਰਨੀ ਹੋਵੇ, ਜਿਹਨੂੰ ਨਿਸ਼ਾਨਦੇਹੀ ਕਹਿ ਦਿੰਦੇ ਆ, ਉਦੋਂ ਉਹਦੀ ਲੋੜ ਪੈਂਦੀ ਆ, ਨਹੀਂ ਤਾਂ ਉਹਦਾ ਕੋਈ ਕੰਮ ਨਹੀਂ ਹੈਗਾ ਹੋਰ। ਜੇ ਤੁਹਾਨੂੰ ਮੇਰੀ ਗੱਲ ਝੂਠੀ ਲੱਗਦੀ ਆ ਤੇ ਹਾਈ ਕੋਰਟ, ਸੁਪਰੀਮ ਕੋਰਟ ਜਾਂ ਕਿਸੇ ਅਦਾਲਤਾਂ ਦਾ ਰਿਕਾਰਡ ਵੇਖ ਲਓ। ਜੇ ਕਦੀ ਕਿਸੇ ਪਟਵਾਰੀ ਨੇ ਇਹ ਰਿਟ ਪਾਈ ਹੋਵੇ ਵੀ ਮੇਰੇ ਨਾਲ ਦੇ ਕਾਨੂੰਗੋ ਬਣ ਗਏ ਆ ਤੇ ਮੈਨੂੰ ਵੀ ਕਾਨੂੰਗੋ ਬਣਾਇਆ ਜਾਵੇ। ਬਹੁਤ ਬਹੁਤ ਧੰਨਵਾਦ, thank you, Sat Sri Akal.